ਮਿੱਤਰੋ, ਮੇਰਾ ਆੜੀਆ ਜੀ ਤੁਹਾਨੂੰ ਕਰਦਾ ਜਾਂਦਾ ਮਾਰ।
ਚਾਹ ਨਹੀਂ ਹੋ ਗਿਆ ਕਿਹੜਾ ਕਿਤੇ ਘਰ ਦਾ ਕੰਮ ਵੀ ਉਹਨਾਂ ਨੇ ਲਾਤੀ।
ਕੀ ਨਾ ਬਾਈ? ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਹੈ? ਸੋ ਬਾਬਿਓ, ਬੰਦੇ ਨੇ ਟਿੱਬਿਆਂ ਜੀ ਭਾਲ ਲਿਆ ਸਾਨੂੰ, ਤੁਹਾਡੇ ਤਾਂ ਮਸ਼ੀਨ ਚੱਲ ਰਹੀ ਸੀ ਖੇਤ। ਤੇ ਬਾਈ ਦਾ ਗਾਣਾ ਆ ਰਿਹਾ ਇਹਨਾਂ ਦਾ। ਕੀ ਨਾ ਬਾਈ?
ਤੂਫਾਨ।
ਤੁਹਾਡੀ ਭੈਣ ਨਾਮ ਹੈ ਬੜਾ ਭੈੜਾ ਬਾਈ। ਜਿਹੜਾ ਆਹ 4-5 ਦਿਨ ਪਹਿਲਾਂ ਆਇਆ ਸੀ ਬਾਈ ਦੇ ਖੰਬੇ ਖੁੰਬੇ ਜੇ ਪੱਟੇ ਸੀ, ਉਹ ਬਾਈ ਹੈ ਨਾ ਇਹ ਤੂਫਾਨ ਵਰਜਣਾ। ਤੇ ਬਾਬੇ ਆ ਰਿਹਾ ਬਾਈ ਦਾ ਗਾਣਾ ਤੇ ਦੱਬ ਕੇ ਕਰ ਦਿਓ ਸਪੋਰਟ ਹਨਾ।
ਮਹਿਫਲ ਹੈ।
ਤੇ ਕਿਹੜਾ ਗਾਣਾ? ਮਹਿਫਲਾਂ। ਮਹਿਫਲਾਂ ਤੇ ਰਿਲੀਜ਼ ਕਦੋਂ ਕਰੋਗੇ ਬਾਈ?
ਇਹ ਬਸ ਵੀਰੇ, ਵੀਡੀਓ ਥੋੜੇ ਦਿਨਾਂ ਤੱਕ ਕਰਕੇ ਬਸ।
ਬਾਈ ਜਲਦੀ ਅਪਡੇਟ ਦੇ ਦਾਂਗਾ ਨਾ ਸਨੈਪਚੈਟ ਤੇ। ਤੇ
ਦੱਸ ਦੋ ਵੀਰੇ ਫਿਰ ਅਗਲਾ ਗਾਣਾ।
ਠਾ ਠਾ ਹੀ ਆਉਣੇ ਗਾਣੇ ਨਾ ਹੁਣ।
ਹਾਂ ਬਾਈ, ਅਸੀਂ ਤਾਂ ਲੜੀ ਵਾਰੀ ਲੜੀ ਵਾਰੀ ਹਿੱਟਣੇ ਨੇ ਵੀਰੇ।
ਤੇ ਬਾਈ ਵੱਡੀ ਗੱਲ ਤਾਂ ਹੈ ਕਿ ਬਾਈ ਨੇ ਰਲ ਕੇ ਸਾਰਿਆਂ ਨੇ ਕੰਪਨੀ ਲਾਈ ਹੈ ਹਨਾ। ਤਾਂ ਯਾਰ ਆਪਾਂ ਉਹ ਤਾਂ ਨਹੀਂ ਵੀ ਲਾ ਲੈਂਦੇ ਕੁਰਸੀਆਂ ਘੁੰਮਣ ਵਾਲੇ ਤੇ ਬੈਠਣ ਵਾਲੇ, ਮੰਜੇ ਵਾਲੇ ਹੀ ਆਪਾਂ ਤਾਂ।
ਹਾਂ ਵੀਰੇ।
ਤੇ ਬਾਈ ਬਣ ਕੇ ਆ ਟੱਬੇ ਦੇ ਪੁੱਤਾਂ ਨੂੰ ਕਰੋ ਸ਼ੇਅਰ ਚੰਗਾ ਸਾਰਿਆਂ ਨੂੰ।
ਠੀਕ ਹੈ ਜੀ।
ਬਾਕੀ
ਲਿਆ ਦੋ ਨੇਰੀ ਬਾਈ ਬਣ ਕੇ।
ਲਵ you ਵੀਰੇ, ਲਵ you.
Okay okay ਜਾਨੇ ਬਸ ਗੌਰ ਕਰਿਓ ਵੀ ਆ ਬੰਦਾ ਛੇਤੀ ਸਟਾਰ ਬਣ ਜੂਗਾ ਨਾ।
ਠੀਕ ਹੈ ਵੀਰੇ।